ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਤ ਸੰਗਤ ਜੀਓ, ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਪਾਵਨ ਪਵਿੱਤਰ ਗੁਰੂ ਇਤਿਹਾਸ ਸਰਵਣ ਕਰਦੇ ਹੋ। ਅੱਜ ਦਾ ਪ੍ਰਸੰਗ ਹੈ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵੱਲੋਂ ਅਗਲੇ ਗੁਰਤਾ ਗੱਦੀ ਅਧਿਕਾਰੀ ਦੀ ਪਰਖ ਕਰਨੀ। ਪ੍ਰਸੰਗ ਆਰੰਭ ਹੈ। ਗੁਰੂ ਘਰ ਵਿੱਚ ਪਹਿਲੀ ਵਾਰ ਗੁਰਤਾ ਗੱਦੀ ਦੇ ਵਾਰਸ ਦੀ ਚੋਣ ਬਾਰੇ ਇਹ ਕਾਰਜ ਹੋਣਾ ਸੀ। ਇਸ ਕਰਕੇ ਸਾਰੀਆਂ ਸੰਗਤਾਂ ਅਣਜਾਣ ਸਨ ਕਿ ਗੁਰੂ ਸਤ ਪਾਤਸ਼ਾਹ ਜੀ ਨੇ ਕਿਸ ਤਰੀਕੇ ਦੇ ਨਾਲ ਅਤੇ ਕਿਸ ਉੱਪਰ ਬਖਸ਼ਿਸ਼ ਕਰਨੀ ਹੈ। ਐਸੀਆਂ ਵਿਚਾਰਾਂ ਮਾਤਾ ਸੁਲੱਖਣੀ ਜੀ ਨੇ ਵੀ ਸੁਣੀਆਂ। ਤਾਂ ਇੱਕ ਦਿਨ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ ਕਿ ਮੈਂ ਆਪ ਜੀ ਦੇ ਨਾਲ ਇੱਕ ਬਚਨ ਕਰਨਾ ਚਾਹੁੰਦੀ ਹਾਂ। ਸਤਿਗੁਰੂ ਜੀ ਦੀ ਆਗਿਆ ਪ੍ਰਾਪਤ ਹੋਈ ਤਾਂ ਮਾਤਾ ਸੁਲੱਖਣੀ ਜੀ ਨੇ ਬਚਨ ਕੀਤਾ ਕਿ ਮੈਂ ਸੰਗਤਾਂ ਦੇ ਵਿੱਚੋਂ ਗੁਰਤਾ ਗੱਦੀ ਦੇ ਵਾਰਸ ਥਾਪਣ ਬਾਰੇ ਵਿਚਾਰ ਸੁਣੀ ਹੈ। ਆਪ ਜੀ ਦੇ ਦਰ ਦੀ ਦਾਸਰੀ ਜਾਣਨਾ ਚਾਹੁੰਦੀ ਹੈ ਕਿ ਤੁਸੀਂ ਆਪਣੇ ਦੋਵਾਂ ਪੁੱਤਰਾਂ ਦੇ ਵਿੱਚੋਂ ਹੀ ਗੁਰਤਾ ਗੱਦੀ ਦਾ ਕੋਈ ਵਾਰਸ ਚੁਣੋਗੇ ਜਾਂ ਕੋਈ ਹੋਰ ਹੋਵੇਗਾ। ਸਤਿਗੁਰੂ ਜੀ ਨੇ ਦਰਸਾਇਆ ਕਿ ਇਹ ਕੰਮ ਅਕਾਲ ਪੁਰਖ ਜੀ ਦੀ ਪਵਿੱਤਰ ਮਰਯਾਦਾ ਦੇ ਅਨੁਸਾਰ ਹੋਣਾ ਹੈ। ਜੋ ਇਸ ਦਾ ਅਧਿਕਾਰੀ ਹੋਵੇਗਾ, ਉਸ ਨੂੰ ਇਹ ਦਾਤ ਪ੍ਰਾਪਤ ਹੋਵੇਗੀ, ਭਾਵੇਂ ਉਹ ਗੁਰੂ ਸੁਪੁੱਤਰ ਹੋਵੇ ਜਾਂ ਗੁਰਸਿੱਖ ਹੋਵੇ। ਇਸ ਬਾਰੇ ਸਤਿਗੁਰੂ ਜੀ ਨੇ ਬਚਨ ਕੀਤਾ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਇੱਕ ਦਿਨ ਸਤਿਗੁਰੂ ਜੀ ਨੇ ਇਸ ਪ੍ਰੀਖਿਆ ਦੇ ਪ੍ਰਤੀ ਚੋਜ ਵਰਤਾਇਆ। ਹੱਥ ਵਿੱਚ ਇੱਕ ਮੋਟਾ ਸਾਰਾ ਕੁਤਕਾ ਭਾਵ ਕਿ ਡੰਡਾ ਲੈ ਲਿਆ। ਉਸ ਵਕਤ ਬੇਅੰਤ ਸੰਗਤਾਂ ਸਤਿਗੁਰੂ ਜੀ ਨੂੰ ਮਿਲਣ ਵਾਸਤੇ ਆਈਆਂ ਸਨ। ਸਤਿਗੁਰੂ ਜੀ ਨੇ ਵਾਰ-ਵਾਰ ਪੁੱਛਿਆ ਕਿ ਤੁਸੀਂ ਕੌਣ ਹੋ? ਤਾਂ ਸਾਰੇ ਕਹਿਣ ਲੱਗੇ ਕਿ ਅਸੀਂ ਆਪ ਜੀ ਦੇ ਸਿੱਖ ਹਾਂ। ਸਤਿਗੁਰੂ ਜੀ ਨੇ ਤਿੰਨ ਵਾਰੀ ਇਹ ਬਚਨ ਕੀਤਾ ਕਿ ਤੁਸੀਂ ਕੌਣ ਹੋ, ਇੱਥੋਂ ਚਲੇ ਜਾਓ। ਤਾਂ ਸਾਰੇ ਕਹਿਣ ਲੱਗੇ ਕਿ ਅਸੀਂ ਤੁਹਾਡੇ ਸਿੱਖ ਹਾਂ। ਸਤਿਗੁਰੂ ਜੀ ਨੇ ਕੁਝ ਕੁ ਸਿੱਖਾਂ ਨੂੰ ਕੁੱਤਕੇ ਮਾਰੇ। ਐਸਾ ਦੇਖ ਕੇ ਬਹੁਤ ਜ਼ਿਆਦਾ ਸਿੱਖ ਦੌੜ ਗਏ। ਕੇਵਲ 12-13 ਸਿੱਖ ਗੁਰੂ ਸਾਹਿਬ ਜੀ ਦੇ ਕੋਲ ਰਹੇ, ਜੋ ਸਤਿਗੁਰੂ ਜੀ ਦੇ ਪਿੱਛੇ ਪਿੱਛੇ ਤੁਰ ਪਏ। ਸਤਿਗੁਰੂ ਜੀ ਦੇ ਪਿੱਛੇ ਤੁਰਨ ਵਾਲੇ ਕੀ ਦੇਖਦੇ ਹਨ ਕਿ ਰਸਤੇ ਦੇ ਵਿੱਚ ਬੇਅੰਤ ਮਾਇਆ ਪਈ ਹੋਈ ਹੈ, ਪੈਸੇ ਹਨ। ਕੁਝ ਪ੍ਰਾਣੀ ਉਹ ਮਾਇਆ ਪੈਸੇ ਲੈ ਕੇ ਵਾਪਸ ਪਰਤ ਗਏ। ਉਸ ਤੋਂ ਅੱਗੇ ਜਾਣ ਵਾਲਿਆਂ ਨੇ ਸੋਨੇ ਅਤੇ ਚਾਂਦੀ ਦੀਆਂ ਮੋਹਰਾਂ ਪ੍ਰਾਪਤ ਕਰ ਲਈਆਂ, ਉਹ ਵੀ ਵਾਪਸ ਪਰਤ ਆਏ।
ਇਸ ਤੋਂ ਹੋਰ ਵੀ ਕੁਝ ਅੱਗੇ ਗਏ ਤਾਂ ਉਹਨਾਂ ਨੂੰ ਹੀਰੇ ਜਵਾਹਰਾਤ ਪ੍ਰਾਪਤ ਹੋਏ। ਉਹ ਹੀਰੇ ਜਵਾਹਰਾਤ ਪ੍ਰਾਪਤ ਕਰਕੇ ਵਾਪਸ ਪਰਤ ਆਏ। ਆਖਰਕਾਰ ਭਾਈ ਦੁਨੀ ਚੰਦ ਜੀ, ਬਾਬਾ ਬੁੱਢਾ ਜੀ ਅਤੇ ਭਾਈ ਲਹਿਣਾ ਜੀ, ਇਹ ਤਿੰਨੇ ਗੁਰਸਿੱਖ ਗੁਰੂ ਸਾਹਿਬ ਜੀ ਦੇ ਅਜੇ ਵੀ ਪਿੱਛੇ ਪਿੱਛੇ ਹੀ ਜਾ ਰਹੇ ਸਨ। ਸਤਿਗੁਰੂ ਜੀ ਨੇ ਵਾਪਸ ਜਾਣ ਲਈ ਕਹਿ ਕੇ ਇੱਕ ਕੁਤਕਾ ਭਾਈ ਦੁਨੀ ਚੰਦ ਜੀ ਦੇ ਮਾਰਿਆ ਤਾਂ ਉਹ ਵੀ ਵਾਪਸ ਚਲੇ ਗਿਆ। ਇਸ ਤੋਂ ਅੱਗੇ ਪ੍ਰਸੰਗ ਅਗਲੇਰੇ ਭਾਗ ਵਿੱਚ ਆਪ ਜੀ ਦੇ ਸਨਮੁਖ ਰੱਖਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।